Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ ਦਾ ਬਰਦਾ। ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਸੀ ਕਿ ਹਰ ਕਿਸਮ ਦੀ ਜਾਇਦਾਦ ਦੀ ਰਜਿਸਟਰੀ ਕਰਵਾਉਣ ਲਈ ਅੱਗੇ ਤੋਂ NoC ਦੀ ਲੋੜ ਨਹੀਂ ਹੋਏਗੀ। ਇਸ ਬਿਆਨ ਦੀ ਅਸਲੀਅਤ ਦੇ ਆਧਾਰਿਤ ਇਹ ਖਬਰ ਹੋਏਗੀ। ਹੁਣ ਖਬਰ ਵਿਸਤਾਰ 'ਚ। ਮੁੱਖ ਮੰਤਰੀ ਭਗਵੰਤ ਮਾਨ ਨੇ ਫਰਵਰੀ 6, 2024 ਨੂੰ ਐਲਾਨ ਕੀਤਾ ਸੀ ਕਿ ਅੱਗੇ ਤੋਂ ਲੋਕਾਂ ਨੂੰ ਸੇਲ ਡੀਡ ਰਜਿਸਟਰ ਕਰਵਾਉਣ ਲਈ NoC ਦੀ ਲੋੜ ਨਹੀਂ ਪਏਗੀ, ਕਿਉਂਕਿ ਇਸ ਸ਼ਰਤ ਨੂੰ ਹਟਾ ਦਿੱਤਾ ਗਿਆ ਹੈ। ਲੋਕ ਬਹੁਤ ਖੁਸ਼ ਹੋਏ ਕਿ ਹੁਣ ਤਹਿਸੀਲਦਾਰ ਅਤੇ ਬਿਲਡਰਸ ਦੀ ਠੱਗੀ ਰੁਕ ਜਾਏਗੀ, ਪਰ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਇਹ ਬਿਆਨ ਸੱਚਾ ਸਾਬਿਤ ਨਹੀਂ ਹੋਇਆ। ਸਾਰੇ ਸਬ ਰਜਿਸਟਰਾਰ ਕਮ ਤਹਿਸੀਲਦਾਰ NoC ਦੀ ਮੰਗ ਅਜੇ ਵੀ ਕਰ ਰਹੇ ਨੇ। ਲੀਗਲ ਅਤੇ ਇਲੀਗਲ ਕਲੋਨੀਆਂ ਦੀਆਂ ਰਜਿਸਟਰੀਜ਼ ਜਾਂ ਹੋਰ ਜਾਇਦਾਦ ਦੀਆਂ ਰਜਿਸਟਰੀਜ਼ ਅਰਬਨ ਅਥਾਰਟੀ ਦੀ NoC ਤੋਂ ਬਿਨਾਂ ਨਹੀਂ ਕੀਤੀਆਂ ਜਾ ਰਹੀਆਂ। NoC ਦੇ ਨਾਮ ਤੇ ਆਲ ਕਲੀਅਰ ਮੈਗਾ ਪ੍ਰੋਜੈਕਟਸ, ਯਾਨੀ ਕਿ ਉਹ ਪ੍ਰੋਜੈਕਟ ਜਿਨ੍ਹਾਂ ਦਾ ਕੋਈ ਵੀ ਪੈਂਡਿੰਗ ਡਿਊ ਨਾ ਹੋਵੇ, ਉਹਨਾਂ 'ਚ ਬਿਲਡਰਸ ਵੱਲੋਂ ਸਬਲੈਟ ਜ਼ਮੀਨ ਤੇ ਬਣਾਏ ਫਲੈਟਸ ਦੇ ਵਿੱਚ ਵੀ NOC ਬਿਲਡਰਸ ਦੇ ਵੱਲੋਂ ਜਾਰੀ ਕਰਨ ਬਾਰੇ ਮੰਗੀ ਜਾਂਦੀ ਹੈ। ਇਹ ਬਿਲਕੁਲ ਨਾਜਾਇਜ਼ ਹੈ। ਇਸ ਦੀ ਇੱਕ ਲਾਈਵ ਉਦਾਹਰਣ ਨਿੱਜੀ ਪੱਧਰ ਤੇ ਜੋ ਮੈਂ ਜਾਣਦਾ ਤੁਹਾਨੂੰ ਦੱਸਦਾ। All clear Wave Estate project sector 85 Mohali ਦੇ ਵਿੱਚ ਬਿਲਡਰ ਜੋਏ ਹੋਮਜ਼ ਵੱਲੋਂ ਤਹਿਸੀਲਦਾਰ ਦੀ ਮਿਲੀ ਭੁਗਤ ਨਾਲ ਰੀਸੇਲ ਹੋਣ ਵਾਲੇ ਫਲੈਟਾਂ ਦੇ ਮਾਲਕਾਂ ਤੋਂ 20,000 ਰੁਪਇਆ ਮੰਗਿਆ ਜਾਂਦਾ ਹੈ ਕਿ NOC ਤਾਂ ਜਾਰੀ ਕੀਤੀ ਜਾਏਗੀ। ਜਦੋਂ ਕੋਈ ਵੀ ਵਿਅਕਤੀ ਰੀਸੇਲ ਕਰਨ ਲਈ ਤਹਿਸੀਲਦਾਰ ਦੇ ਦਫ਼ਤਰ ਨਾਲ ਸੰਪਰਕ ਕਰਦਾ ਹੈ ਤਾਂ ਉਹ ਆਬਜੈਕਸ਼ਨ ਲਾਉਂਦੇ ਨੇ ਕਾਗਜ਼ਾਂ ਤੇ ਕਿ ਤੁਸੀਂ ਬਿਲਡਰ ਤੋਂ NOC ਨਹੀਂ ਲੈ ਕੇ ਆਏ। ਭਾਵੇਂ ਕਿ ਇਹ ਜਿਹੜਾ ਜੋਏ ਹੋਮਜ਼ ਪ੍ਰੋਜੈਕਟ ਹੈ, ਇਹ principal promoter, that is Wave Estate promoted by Ponty Chadha Group, ਉਸ ਨੂੰ ਮੁਕੰਮਲ ਹੋਣ ਤੋਂ ਬਾਅਦ ਹੈਂਡਓਵਰ ਕਰ ਦਿੱਤਾ ਗਿਆ ਹੈ ਤੇ ਵੇਵ ਐਸਟੇਟ ਦੇ ਪ੍ਰਮੋਟਰ ਨੇ NOC ਜਾਰੀ ਕੀਤਾ ਹੋਇਆ ਹੁੰਦਾ ਹੈ, ਪਰ ਤਹਿਸੀਲਦਾਰ ਇਨਸਿਸਟ ਕਰਦਾ ਹੈ ਕਿ ਤੁਸੀਂ ਬਿਲਡਰ ਤੋਂ ਵੀ ਲੈ ਕੇ ਆਓ NoC। ਜਦੋਂ ਕੋਈ ਵੀ ਰੀਸੇਲ ਕਰਨ ਵਾਲਾ ਇਨਵੈਸਟਰ ਜਾਂਦਾ ਬਿਲਡਰ ਕੋਲ, ਤਾਂ ਉਹਦਾ ਜਿਹੜਾ ਅੱਗੇ ਮੈਨੇਜਰ ਹੈ ਉਹ ਕਹਿੰਦਾ ਜੀ ਕੰਪਨੀ ਪਾਲਿਸੀ ਦੇ ਮੁਤਾਬਕ ਤੁਸੀਂ 20,000 ਰੁਪਇਆ ਸਾਨੂੰ ਜਮ੍ਹਾਂ ਕਰਾਓ। ਤਾਂ ਇਹ ਜਿਹੜਾ 20,000 ਰੁਪਇਆ, ਇਸ ਦੇ ਬਾਰੇ ਜਦੋਂ ਘੋਖ ਕੀਤੀ ਗਈ ਤਾਂ ਪਤਾ ਲੱਗਿਆ ਕਿ ਕੋਈ ਸਰਕਾਰੀ ਰੂਲ, ਸਰਕੂਲਰ, ਨੋਟੀਫਿਕੇਸ਼ਨ ਨਹੀਂ ਜਿਹੜਾ ਕਿ ਆਲ ਕਲੀਅਰ ਮੈਗਾ ਪ੍ਰੋਜੈਕਟ ਦੇ ਵਿੱਚੋਂ ਜਿਸ ਨੂੰ ਕਿ ਕਲੀਅਰ ਗਮਾਡਾ ਨੇ ਕੀਤਾ ਹੋਵੇ ਔਰ ਉਸ ਪ੍ਰੋਜੈਕਟ ਨੇ NoC ਜਾਰੀ ਕੀਤੀ ਹੋਵੇ, ਤਾਂ ਫਿਰ ਦੂਜੇ ਪੱਧਰ ਤੇ ਸਬਲੈਟ ਜ਼ਮੀਨ ਤੇ ਬਣੇ ਫਲੈਟਸ ਵਾਲੇ ਬਿਲਡਰ ਤੋਂ ਇੱਕ ਵੱਖਰੀ NOC ਦੀ ਲੋੜ ਹੋਵੇ, ਇਹੋ ਜਿਹਾ ਕੋਈ ਰੂਲ ਕਾਨੂੰਨ ਨਹੀਂ ਹੈਗਾ, ਪਰ ਲੁੱਟ ਇਨਵੈਸਟਰ ਦੀ ਜਾਰੀ ਹੈ। ਤਾਂ ਇਹ ਸਭ ਕੁਝ ਹੋ ਰਿਹਾ ਤਹਿਸੀਲਦਾਰ ਅਤੇ ਬਿਲਡਰ ਦੀ ਮਿਲੀ ਭੁਗਤ ਦੇ ਨਾਲ, ਔਰ ਇਸ ਦੀ ਲਾਈਵ ਉਦਾਹਰਣ ਮੈਂ ਤੁਹਾਨੂੰ ਦਿੱਤੀ। ਔਰ ਜੇ ਪੁਲਿਸ ਨੂੰ ਸ਼ਿਕਾਇਤ ਕੀਤੀ ਜਾਵੇ ਤਾਂ ਪੁਲਿਸ ਬਿਲਡਰ ਦਾ ਸਾਥ ਦਿੰਦੀ ਹੈ ਤੇ ਕੋਈ ਕਾਰਵਾਈ ਨਹੀਂ ਕਰਦੀ। It is corruption phenomena in Punjab, ਜਿਹੜਾ ਕਿ ਸਾਰੇ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਐਗਜ਼ਿਸਟ ਕਰਦਾ। ਇਹ ਫੀਨੋਮੀਨਾ ਹੁਣ ਵੀ ਜਾਰੀ ਹੈ, ਭਾਵੇਂ ਕਿ ਮੁੱਖ ਮੰਤਰੀ bhagwant mann ਨੇ ਜਨਤਕ ਤੌਰ ਤੇ ਐਲਾਨ ਕੀਤਾ ਕਿ ਕਿਸੇ ਕਿਸਮ ਦੀ NoC ਦੀ ਲੋੜ ਨਹੀਂ, ਤੁਸੀਂ ਭਾਵੇਂ ਪਲਾਟ ਜਾਂ ਜ਼ਮੀਨ ਦੀ ਸੇਲ ਡੀਡ ਰਜਿਸਟਰ ਕਰਾਣੀ ਹੋਵੇ, ਪਰ ਇਹਦੇ ਸੰਬੰਧੀ ਕੋਈ ਨੋਟੀਫਿਕੇਸ਼ਨ ਜਾਂ ਸਰਕੂਲਰ ਜਾਰੀ ਨਹੀਂ ਕੀਤਾ ਗਿਆ। ਪੰਜਾਬ ਦਸਤਾਵੇਜ਼ ਨੇ ਸਰਕਾਰ ਦਾ ਪੱਖ ਜਾਣਨ ਲਈ FCR ਯਾਨੀ ਕਿ ਫਾਈਨੈਂਸ਼ੀਅਲ ਕਮਿਸ਼ਨਰ ਰੈਵਨਿਊ KAP Sinha ਦੇ ਦਫ਼ਤਰ ਨਾਲ ਸੰਪਰਕ ਕੀਤਾ। ਤੁਸੀਂ ਸਕਰੀਨਸ਼ਾਟ ਵੇਖੋ ਆਪਣੀ ਸਕਰੀਨ ਤੇ, ਜੋ ਮੈਸੇਜ ਅਸੀਂ ਸਿਨਹਾ ਸਾਹਿਬ ਨੂੰ ਭੇਜਿਆ ਅਤੇ ਉਹਨਾਂ ਨੂੰ ਪੁੱਛਿਆ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਮੁੱਖ ਮੰਤਰੀ bhagwant mann ਨੇ ਮੀਡੀਆ ਦੇ ਵਿੱਚ ਉਜਾਗਰ ਤੌਰ ਤੇ, ਸਪਸ਼ਟ ਤੌਰ ਤੇ ਕਹਿਤਾ ਕਿ NoC ਦੀ ਲੋੜ ਨਹੀਂ। ਸਾਰੇ ਪੰਜਾਬ 'ਚ ਮੁੱਖ ਮੰਤਰੀ ਦੀ ਵਾਹ ਵਾਹ ਵੀ ਹੋ ਗਈ, ਤਾੜੀਆਂ ਵੀ ਖੂਬ ਵੱਜ ਗਈਆਂ, ਪਰ ਤੁਸੀਂ ਹੁਣ ਤੱਕ ਇਹ ਨੋਟੀਫਿਕੇਸ਼ਨ ਜਾਰੀ ਕਿਉਂ ਨਹੀਂ ਕੀਤੀ? ਅਸੀਂ ਇਸ ਮੈਸੇਜ ਦੇ ਪਾਉਣ ਤੋਂ ਬਾਅਦ ਕੈਪ ਸਿਨਹਾ ਦੇ ਪੀਏ ਨਾਲ ਸੰਪਰਕ ਕਰਕੇ ਉਹਨਾਂ ਨੂੰ ਇਨਫੋਰਮ ਕੀਤਾ ਕਿ ਸਾਹਿਬ ਨੂੰ ਕਹਿ ਦਿਓ ਕਿ ਮੈਸੇਜ ਛੇਤੀ ਪੜ੍ਹ ਲੈਣ ਤੇ ਜਲਦੀ ਤੋਂ ਜਲਦੀ ਰਿਸਪਾਂਸ ਦੇਣ। ਸਾਨੂੰ ਪੀਏ ਨੇ ਮੋੜ ਕੇ ਫਿਰ ਸੂਚਿਤ ਕੀਤਾ, that is, he reverted back to us, ਕਿ ਜੀ ਸਾਹਿਬ ਨੇ ਮੈਸੇਜ ਪੜ੍ਹ ਲਿਆ, ਮੈਂ ਉਹਨਾਂ ਨੂੰ ਜਾ ਕੇ ਦੱਸਦਾ ਸੀ। ਪਰ 2 ਦਿਨ ਵੀ ਬੀਤ ਚੁੱਕੇ ਨੇ, ਕੋਈ ਜਵਾਬ ਸਾਨੂੰ ਪੰਜਾਬ ਸਰਕਾਰ ਤੋਂ ਹਾਸਲ ਨਹੀਂ ਹੋਇਆ। ਹੁਣ ਤੁਸੀਂ ਖੁਦ ਅਨੁਮਾਨ ਲਾ ਲਓ ਕਿ ਕੀ ਇਹ ਅਫਸਰਸ਼ਾਹੀ ਦੀ ਕੁਤਾਹੀ ਹੈ ਜਾਂ ਮੁੱਖ ਮੰਤਰੀ bhagwant mann ਦੀ ਖੁਦ ਦੀ ਇਹ ਗਲਤੀ ਆ। ਕੀ ਬਿਆਨ ਇੱਕ ਚੁਣਾਵੀ ਜੁਮਲਾ ਬਣ ਕੇ ਰਹਿ ਗਿਆ? ਮੁੱਖ ਮੰਤਰੀ ਇਸ ਦੇ ਬਾਰੇ ਜ਼ਿਆਦਾ ਸਥਿਤੀ ਸਪਸ਼ਟ ਕਰ ਸਕਦੇ ਨੇ।
ਰੈਵਨਿਊ ਵਿਭਾਗ ਦੇ ਸੂਤਰ ਦੱਸਦੇ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ 2012 ਦੇ ਵਿੱਚ ਸੇਲ ਡੀਡ ਰਜਿਸਟਰ ਕਰਾਉਣ ਦੇ ਲਈ NoC ਦੀ ਸ਼ਰਤ ਆਇਦ ਕੀਤੀ ਗਈ ਸੀ। ਮਾਮਲਾ ਹਾਈ ਕੋਰਟ ਤੱਕ ਗਿਆ। ਹਾਈ ਕੋਰਟ ਨੇ ਕਿਹਾ ਕਿ ਇਹ ਫੈਸਲਾ ਸਰਕਾਰ ਤੇ ਛੱਡਿਆ ਜਾਂਦਾ ਹੈ। ਹਾਂ, ਨਾਲ ਉਹਨਾਂ ਨੇ ਸੁਜੈਸਟ ਕੀਤਾ ਜੱਜ ਸਾਹਿਬ ਨੇ ਕਿ ਪੰਜਾਬ ਸਰਕਾਰ ਇਹਦੇ ਬਾਰੇ ਕੋਈ ਪਾਲਿਸੀ ਤੈਅ ਕਰੇ। ਅੱਜ ਤੱਕ ਕੋਈ ਪਾਲਿਸੀ ਪੰਜਾਬ ਸਰਕਾਰ ਨੇ ਨਹੀਂ ਬਣਾਈ। ਇਨਵੈਸਟਰਸ ਦੀ ਲੁੱਟ ਜਾਰੀ ਹੈ, ਜਿਸ ਦੇ ਵਿੱਚ ਮੈਂ ਕਹਿਣਾ ਚਾਹੂੰਗਾ ਕਿ ਮੌਜੂਦਾ ਸਰਕਾਰ ਵੀ ਭਾਗੀਦਾਰ ਹੈ ਇਸ ਲੁੱਟ ਦੇ ਵਿੱਚ। ਹਿੰਦੁਸਤਾਨ ਟਾਈਮਜ਼ ਦੀ ਫਰਵਰੀ 7 2024 ਦੀ ਖਬਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਛਪਿਆ। ਉਹਨਾਂ ਨਾਲ ਜੋ ਗੱਲਬਾਤ ਪੱਤਰਕਾਰ ਨਾਲ ਹੋਈ, ਉਹ ਇਸ ਤਰ੍ਹਾਂ ਹੈ। ਇਹ ਫੈਸਲਾ, ਕਹਿੰਦੇ ਆ ਜੀ ਮੁੱਖ ਮੰਤਰੀ ਸਾਹਿਬ, ਲੋਕ ਹਿੱਤ ਚ ਲਿਆ ਗਿਆ, ਕਾਨੂੰਨੀ ਪ੍ਰੋਸੈਸ ਵੀ ਪੂਰਾ ਕਰ ਲਿਆ ਗਿਆ। Mark this very important line ਕਿ ਕਾਨੂੰਨੀ ਪ੍ਰੋਸੈਸ ਪੂਰਾ ਕਰ ਲਿਆ ਗਿਆ। ਹਰ ਕਿਸਮ ਦੀ ਪ੍ਰਾਪਰਟੀ, ਅਰਬਨ ਜਾਂ ਰੂਰਲ ਲਈ NoC ਦੀ ਲੋੜ ਨਹੀਂ ਹੋਏਗੀ। ਬਟ it seems ਇਹ ਜਿਹੜਾ ਬਿਆਨ ਸੀ, ਇਹ ਟੈਂ ਟੈਂ ਫਿਸ਼ ਸੀ। ਜਨਵਰੀ 23 ਚ ਪੰਜਾਬ ਸਰਕਾਰ ਨੇ 5773 ਪਿੰਡਾਂ 'ਚ, ਜੋ ਕਿ 22 ਜ਼ਿਲ੍ਹਿਆਂ 'ਚ ਪੈਂਦੇ ਨੇ, ਉਹਨਾਂ ਲਈ NoC ਖਤਮ ਕਰਤੀ ਸੀ। Punjab Apartment and Property Regulation Act PAPRA 1995 ਦੇ ਸੈਕਸ਼ਨ 20 ਅਤੇ 3 ਮੁਤਾਬਕ ਇਹ ਲਾਜ਼ਮੀ ਕੀਤਾ ਗਿਆ ਸੀ ਕਿ ਹਰ ਜਾਇਦਾਦ ਦੀ ਰਜਿਸਟਰੀ ਕਰਾਉਣ ਵਕਤ NoC ਲੈਣਾ ਜ਼ਰੂਰੀ ਆ। ਤੇ ਫਿਰ ਜਿਹੜਾ ਐਲਾਨ ਮੁੱਖ ਮੰਤਰੀ ਨੇ ਜਨਤਕ ਤੌਰ ਤੇ ਕੀਤਾ, ਉਹਦੇ ਨਾਲ ਇਹ ਕੰਡੀਸ਼ਨ ਵੇਵ ਕਰਤੀ ਗਈ, ਯਾਨੀ ਕਿ ਹਟਾ ਦਿੱਤੀ ਗਈ। But the end of the story is ਕਿ ਇਹ ਬਿਲਕੁਲ ਜੋ ਬਿਆਨ ਸੀ, ਇਹ ਗਲਤ ਸੀ, ਨਿਰਆਧਾਰ ਸੀ। ਕੋਈ ਇਹ ਚੇਂਜ ਪਪਰਾ ਐਕਟ ਦੇ ਵਿੱਚ ਕੀਤੀ ਨਹੀਂ ਗਈ। ਭਾਵੇਂ ਵਿਧਾਨ ਸਭਾ ਦਾ ਸੈਸ਼ਨ ਉਦੋਂ ਬਾਅਦ ਹੋ ਵੀ ਹਟਿਆ ਤੇ ਇਹ ਏਜੰਡੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਹੈ ਹੀ ਨਹੀਂ ਸੀ। ਇਹ ਇੱਕ ਚੁਣਾਵੀ ਜੁਮਲਾ ਬਣ ਕੇ ਸਾਹਮਣੇ ਆ ਰਿਹਾ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।